ਵਾਹਿਗੁਰੂ ਜੀ, ਵੀਡੀਓ ਧਿਆਨ ਨਾਲ ਦੇਖੋ, ਕਿਰਪਾ ਕਰਕੇ ਐਂਡ ਤੱਕ ਦੇਖਣਾ। ਜਿਨ੍ਹਾਂ ਲੱਭਣਾ ਉਹਨਾਂ ਚੰਗਿਆਈ ਚੋਂ ਬੁਰਿਆਈ ਲੱਭ ਹੀ ਲੈਣੀ ਹੈ ਤੇ ਜਿਨ੍ਹਾਂ ਚੰਗੇ ਦਿਮਾਗ ਨੇ ਉਹਨਾਂ ਬੁਰਿਆਈ ਚੋਂ ਵੀ ਚੰਗਿਆਈ। ਆਹ ਕੁੜੀ ਜਿੱਥੇ ਪੜ੍ਹਦੀ ਸੀ ਤੇ ਉੱਥੇ ਆਹ ਮੁੰਡਾ ਵੀ ਸੀ ਤੇ ਇਹ ਭੈਣਾਂ ਭਰਾਵਾਂ ਵਾਂਗ ਸਨ। ਹੁਣ ਸਾਰੇ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਲੜਕੀ ਦਾ ਰਿਸ਼ਤਾ ਇੱਕ ਹੀ ਨਹੀਂ ਹੁੰਦਾ। ਔਰਤ ਬਣ ਕੇ ਮਾਂ ਹੁੰਦੀ ਹੈ, ਧੀ ਵੀ ਹੁੰਦੀ ਹੈ, ਭੈਣ ਵੀ ਹੁੰਦੀ ਹੈ, ਬੇਟੀ ਵੀ ਹੁੰਦੀ ਹੈ। ਪਰ ਕੁਝ ਲੋਕ ਇਹੋ ਜਿਹੇ ਜਿਹੜੇ ਉਹ ਗਲਤ ਸਮਝ ਲੈਂਦੇ ਨੇ। ਤੇ ਦੇਖੋ, ਇੱਦਾਂ ਕਰਨ ਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਾਡੀ ਮਾਨਸਿਕਤਾ ਜਿਹੜੀ ਹੈ ਉਹ ਦਿਸ ਜਾਂਦੀ ਹੈ। ਤੇ ਹੁਣ ਦੇਖੋ ਹੁੰਦਾ ਕੀ ਹੈ ਵੀ ਇਹ ਕੁੜੀ ਜਿਹੜੀ ਆਈ ਤੇ ਇਹਨੇ ਕਿਹਾ ਵੀ ਵੀਰ, ਅੰਦਰ ਮਿਲ ਕੇ ਜਾ ਪਾਪੇ ਨੂੰ। ਤੇ ਪਾਪੇ ਨੂੰ ਜਦੋਂ ਮਿਲਿਆ ਤੇ ਇਹਨੇ ਕਿਹਾ ਵੀ ਮੈਂ ਚੱਲਦਾ। ਉਹਨੇ ਕਿਹਾ, ਨਹੀਂ ਪੁੱਤ, ਬਹਿ ਜਾ, ਪਾਣੀ ਪੂਣੀ ਪੀ ਕੇ ਜਾਵੀਂ। ਤੇ ਸਮਝਾਇਆ ਵੀ ਪੁੱਤ, ਤੂੰ ਤੇ ਆਪਣਾ ਬੱਚਾ ਹੈ, ਤੇਰਾ ਧੰਨਵਾਦ ਜੋ ਆਪਣੀ ਭੈਣ ਨੂੰ ਘਰੇ ਛੱਡਣ ਆਇਆ, ਬਹੁਤ ਬਹੁਤ ਧੰਨਵਾਦ। ਐਵੇਂ ਨਹੀਂ ਦੁਨੀਆ ਮਗਰ ਨਹੀਂ ਲੱਗੀਦਾ, ਦੁਨੀਆ ਬਹੁਤ ਕੁਝ ਕਹਿੰਦੀ ਹੈ। ਤੇ ਆਹ ਦੇਖੋ, ਆਹ ਲੜਕੀ ਨੇ ਹੁਣ ਜਦੋਂ ਪਾਣੀ ਪਿਲਾਇਆ, ਇਹ ਮੁੰਡਾ ਚਲਾ ਗਿਆ ਤੇ ਬਾਅਦ ਵਿੱਚ ਲੜਕੀ ਨੂੰ ਬਾਪ ਨੇ ਸਮਝਾਇਆ ਵੀ ਪੁੱਤ, ਗੱਲ ਇਸ ਤਰ੍ਹਾਂ ਹੈ ਵੀ ਚਲੋ ਸਾਰੀ ਦੁਨੀਆ, ਸਾਰੀਆਂ ਧੀਆਂ ਮਾੜੀਆਂ ਨਹੀਂ ਹੁੰਦੀਆਂ, ਤੇ ਪਰ ਚੱਕਰ ਕੀ ਹੈ ਵੀ ਧੀ ਜਿਹੜੀ ਪਿਓ ਦੇ ਸਿਰ ਦੇ ਉੱਤੇ ਤਾਜ ਹੁੰਦੀ ਹੈ ਤੇ ਜੇ ਧੀ ਗਲਤ ਹੋ ਜੇ ਤੇ ਪਿਓ ਦਾ ਸਾਰਾ ਕੁਝ ਡੁਬੋ ਦਿੰਦੀ ਹੈ। ਆਜ਼ਾਦੀ ਦਾ ਮਤਲਬ ਇਹ ਵੀ ਨਹੀਂ ਵੀ ਤੂੰ ਜਿੱਦੇ ਕਿਹਦੇ ਨਾਲ ਬੈਠਦੀ ਰਹਿਣਾ। ਤੇ ਇਹਨੇ ਕਿਹਾ, ਨਹੀਂ ਪਾਪਾ, ਐਸਾ ਨਹੀਂ ਹੋਵੇਗਾ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੋਵੇ। ਤੁਸੀਂ ਵਿਸ਼ਵਾਸ ਕੀਤਾ ਵੀਡੀਓ ਨੂੰ ਦੇਖੀ ਹੈ, ਇਹ ਇੱਕ ਨਾਟਕ ਹੈ, ਪਰ ਇਹ ਤਾਂ ਬਣਾਇਆ ਗਿਆ ਹੈ ਵੀ ਦੇਖੋ, ਬੱਚਿਆਂ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਰਵਾਈਵ ਕਰਨ ਵਾਸਤੇ ਮਾਂ-ਬਾਪ ਦੇ ਵਿਸ਼ਵਾਸ ਦੀ ਬਹੁਤ ਲੋੜ ਹੁੰਦੀ ਹੈ। ਆਪਣਾ ਕਰਮ ਕਰਨ, ਪਰ ਦੇਖੋ, ਕੁਝ ਕੁ ਧੀਆਂ ਜਿਹੜੀਆਂ ਸੰਸਾਰ ਦੇ ਵਿੱਚ ਮਾਂ-ਬਾਪ ਦਾ ਨਾਮ ਡੁਬੋ ਦਿੰਦੀਆਂ ਨੇ, ਬੜੇ ਇਹੋ ਜਿਹੇ ਕੰਮ ਕਰਦੇ ਨਾ ਕਿਸੇ ਨੇ ਗੱਲ ਹੀ ਨਾ ਸੁਣੀ ਹੋਵੇ ਤੇ ਮਾਂ-ਬਾਪ ਨੂੰ ਫਿਰ ਬੜਾ ਵੱਡਾ ਦੁੱਖ ਲੱਗਦਾ ਹੈ। ਇਸ ਕਰਕੇ ਜਿਹੜੀਆਂ ਚੰਗੀਆਂ ਹੁੰਦੀਆਂ ਨੇ, ਇਹਨਾਂ ਗੱਲਾਂ ਕਰਕੇ ਮਾਂ-ਬਾਪ ਤੇ ਅਸਰ ਪੈਂਦਾ ਹੈ, ਉਹ ਫਿਰ ਚੰਗੇ ਲੋ ਵੀ ਉਹੀ ਚੀਜ਼ ਦਾ ਪ੍ਰੈਸ਼ਰ ਆ ਜਾਂਦਾ ਹੈ। ਪਰ ਦੇਖੋ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਜਿਹੜੀਆਂ ਚੰਗੀਆਂ ਹੁੰਦੀਆਂ ਨੇ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਇੱਕ ਨਾ ਇੱਕ ਦਿਨ ਆਪਣਾ ਮੁਕਾਮ ਹਾਸਲ ਕਰ ਜਾਂਦੀਆਂ ਨੇ। ਕਿਰਪਾ ਕਰਕੇ ਸਾਨੂੰ ਕਮੈਂਟ ਕਰ ਦੇਣਾ, ਤੁਹਾਡੇ ਕੋਲ ਕੋਈ ਸਟੋਰੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਦੱਸੀ ਹੋਈ ਸਟੋਰੀ ਅਸੀਂ ਆਪ ਬਣਾ ਕੇ ਤੇ ਚੈਨਲ ਤੇ ਸ਼ੇਅਰ ਕਰ ਸਕੀਏ। ਇਸ ਵੀਡੀਓ ਨੂੰ ਦੇਖਣ ਵਾਸਤੇ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਕਰਕੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਬਹੁਤ ਧੰਨਵਾਦ। ਮਿਲਦੇ।